ਲਓ ਵੀ ਮਿੱਤਰੋ, ਮਸ਼ੀਨ ਲੈ ਆਏ ਆ ਤੂੜੀ ਵਾਲੀ, ਬਹੁਤ ਹੀ ਚੰਗੀ ਹਾਲਤ ਦੇ ਵਿੱਚ ਆ। ਕਰੋ ਚੈੱਕ, ਕੇ ਐਸ ਵਾਲਿਆਂ ਦੀ ਆ, ਕੇ ਐਸ ਗਰੁੱਪ ਵਾਲਿਆਂ ਦੀ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਦੇਖ ਲਓ ਜੀ, ਵਧੀਆ ਹਾਲਤ ਦੇ ਵਿੱਚ ਆ। ਤੇ ਨਾਲ ਇਹਦੇ ਨਾ ਦੋ ਟਰਾਲੀਆਂ ਵਾ ਮਿੱਤਰੋ, ਗਿਆਰਾਂ ਗਿਆਰਾਂ ਫੁੱਟੀਆਂ, ਉਹ ਵੀ ਬਾਈ ਹੁਣੀ ਸੇਲ ਤੇ ਕਰਦੇ ਆ। ਤੇ ਜਾਲੀਆਂ ਵਾ ਮਿੱਤਰੋ, ਜਾਲੀਆਂ ਤਾਂ ਜਮਾਂ ਨਵੀਆਂ ਹੀ ਪਈਆਂ ਵਾ, ਤਿੰਨ ਜਾਲੀਆਂ ਵਾ, ਉਹ ਵੀ ਨਾਲ ਹੀ ਆ ਮਿੱਤਰੋ। ਤੇ ਕਰ ਲਓ ਚੈੱਕ, ਟਾਇਰ ਵੀ ਮਿੱਤਰੋ ਹੈਗੇ ਆ ਪਚੱਤਰ ਕੁ ਪੈਸੇ। ਦੇਖ ਲਓ ਜੀ, ਬਾਈ ਹੁਣਾਂ ਦੀ ਸਾਂਭੀ ਹੋਈ ਮਸ਼ੀਨ ਸੀ ਪੂਰੀ, ਐਂ ਨਿਗਾ ਵੀ ਬਾਹਰ ਹੀ ਖੜੀ ਰਹਿਣੀ ਆ। ਬਾਈ ਹੁਣਾਂ ਦੀ ਅੰਦਰ ਲਾਈ ਹੋਈ ਸੀਗੀ ਸ਼ੈੱਡ ਦੇ ਥੱਲੇ, ਉੱਥੋਂ ਕੱਢੀ ਆ। ਤੇ ਉੱਥੇ ਵੀ ਮਿੱਤਰੋ ਤਰਪਾਲ ਪਾਈ ਹੋਈ ਸੀ ਅੰਦਰ ਵੀ, ਐਂ ਨਿਗਾ ਵੀ ਉਦਾਂ ਹੀ ਰੱਖੀ ਸੀਗੀ। ਕਰ ਲਓ ਚੈੱਕ, ਨੰਬਰ ਵੀ ਤੁਹਾਨੂੰ ਬਾਈ ਹੁਣਾਂ ਦਾ ਲੈ ਦਿੰਨੇ ਆ। ਮੋਗਾ ਜ਼ਿਲ੍ਹਾ ਬਾਈ ਹੁਣਾਂ ਦਾ, ਪਿੰਡ ਦੌਧਰ ਆ। ਦੇਖ ਲਓ ਜੀ, ਘਰ ਘਰ ਦੀ ਤੂੜੀ ਉਹ ਬਣਾਉਂਦੇ ਸੀਗੇ, ਕੋਈ ਐ ਨੀਗਾ ਬਈ ਕਿਰਾਏ ਤੇ ਚਲਾਉਂਦੇ ਸੀਗੇ, ਕਿਉਂਕਿ ਬਾਈ ਹੁਣਾਂ ਦੇ ਪਸ਼ੂ ਡੰਗਰ ਜ਼ਿਆਦੇ ਰੱਖੇ ਹੋਏ ਆ, ਕਿਉਂਕਿ ਘਰ ਦੀ ਤੂੜੀ ਵੀ ਬਣਾਉਂਦੇ ਸੀਗੇ। ਦੇਖ ਲਓ ਜੀ, ਤਾਂ ਨੰਬਰ ਬਾਈ ਹੁਣਾਂ ਦਾ ਦੇ ਦਿੰਨੇ ਆ ਮਿੱਤਰੋ, ਨੰਬਰ ਬਾਈ ਹੁਣਾਂ ਦਾ ਨੋਟ ਕਰ ਲਿਓ, ਠੀਕ ਹੈ ਜੀ। ਨੜਿਨਵੇਂ ਇੱਕ ਤਰਤਾਲੀ ਆ, ਇਕਤਾਲੀ ਛੇ ਬਿਆਲੀ ਆ ਮਿੱਤਰੋ। ਪਰ ਨੋਟ ਕਰ ਲਿਓ ਬਾਈ ਦਾ, ਨੜਿਨਵੇਂ ਇੱਕ ਤਰਤਾਲੀ ਇਕਤਾਲੀ ਛੇ ਬਿਆਲੀ। ਤੇ ਮਿੱਤਰੋ ਰਹਿ ਨਾ ਜਾਇਓ ਹੁਣ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਜਿਹੜਾ ਵੀ ਮਿੱਤਰੋ ਭਾਲਦਾ ਹੋਇਆ ਨਾ ਤੂੜੀ ਵਾਲੀ ਟਰਾਲੀ ਜਾਂ ਤੂੜੀ ਵਾਲੀ ਮਸ਼ੀਨ, ਠੀਕ ਆ, ਤੇ ਉਹ ਮਿੱਤਰੋ ਆਹ ਵੀਡੀਓ ਦੇਖ ਕੇ ਤੇ ਨਾਲ ਹੀ ਬਾਈ ਨੂੰ ਲਾ ਲਓ ਫੋਨ, ਤੇ ਰੇਟ ਬਾਈ ਹੁਣੀ ਫੋਨ ਤੇ ਹੀ ਕਰਨਗੇ, ਠੀਕ ਆ ਜੀ। ਸ਼ੇਅਰ ਜ਼ਰੂਰ ਕਰ ਦਿਆ ਕਰੋ ਇਦਾਂ ਦੀ ਵੀਡੀਓ ਜੀ, ਕਿਉਂਕਿ ਮਿੱਤਰੋ ਕੰਮ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਟਰਾਲੀਆਂ ਵੀ ਬਹੁਤ ਚੰਗੀਆਂ ਟਰਾਲੀਆਂ ਵਾ ਮਿੱਤਰੋ, ਟਰਾਲੀਆਂ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਅਗਾਂਹ ਟਰਾਲੀਆਂ ਖੜੀਆਂ ਬਾਈ ਹੁਣਾਂ ਦੀਆਂ, ਉਹ ਵੀ ਦਿਖਾਉਂਦੇ ਆ ਮਿੱਤਰੋ। ਆਹ ਦੇਖੋ ਕਿੰਨੀ ਚੰਗੀ ਟਰਾਲੀ ਆ, ਇਹ ਵੀ ਮਿੱਤਰੋ ਸ਼ੈੱਡ ਦੇ ਥੱਲੇ ਹੀ ਖੜੀ ਆ। ਦੇਖੋ ਜੀ, ਤੇ ਆਹ ਜਾਲੀ ਲੱਗੀ ਹੋਈ ਆ, ਤੇ ਜਾਲੀਆਂ ਵੀ ਨਵੀਆਂ ਹੀ ਬਣਾਈਆਂ ਬਾਈ ਹੁਣਾਂ ਨੇ। ਖਣੀ ਪਿਛਲੇ ਸਾਲ ਹੀ ਬਾਈ ਹੁਣੀ ਦੱਸਦੇ ਆ ਵੀ ਪਿਛਲੇ ਸਾਲ ਹੀ ਬਣਾਈਆਂ ਵਾ। ਦੇਖ ਲਓ ਜੀ, ਦੋ ਟਰਾਲੀਆਂ ਵਾ ਤੇ ਤਿੰਨ ਹੈਗੀਆਂ ਵਾ ਜਾਲੀਆਂ। ਦੇਖੋ ਜੀ, ਚਾਰੇ ਪੱਖ ਤੋਂ ਮਿੱਤਰੋ ਮਸ਼ੀਨ ਦਿਖਾਈ ਆ ਤੇ ਚਾਰੇ ਪੱਖ ਤੋਂ ਹੀ ਟਰਾਲੀਆਂ ਦੇਖ ਲਓ। ਠੀਕ ਆ ਜੀ। ਦੇਖੋ ਜੀ, ਚੀਜ਼ ਸਾਂਭ ਕੇ ਰੱਖਣੀ ਵੀ ਕਲਾ ਹੀ ਆ ਇੱਕ ਮਿੱਤਰੋ। ਹਰੇਕ ਬੰਦਾ ਨਹੀਂ ਸਾਂਭਦਾ, ਅਗਲਾ ਕਹਿੰਦਾ ਲੋਹਾ ਹੀ ਆ, ਖੜਾ ਰਹਿਣ ਦੋ। ਪਰ ਐ ਨਹੀਂ ਮਿੱਤਰੋ, ਜਿਹੜੀ ਚੀਜ਼ ਤੋਂ ਕੰਮ ਲੈਂਦੇ ਆ ਨਾ, ਉਹਨੂੰ ਸਾਂਭੋ ਵੀ ਐ ਜਿਵੇਂ ਬਾਈ ਹੁਣਾਂ ਦੀ ਸਾਂਭੀ ਹੋਈ ਆ।